ਇਸ ਲਾੜੇ ਨੇ ਕਾਇਮ ਕੀਤੀ ਮਿਸਾਲ, ਦਾਜ 'ਚ ਮਿਲੇ 21 ਲੱਖ ਰੁਪਏ ਮੋੜੇ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ। ਹਰਿਆਣਾ ਦੇ Panchkula ਜ਼ਿਲ੍ਹੇ ਦਾ ਰਹਿਣ ਵਾਲਾ ਸੀਮੰਤ ਚੌਹਾਨ ਨੇ ਆਪਣੇ ਵਿਆਹ ਵਿੱਚ ਲੱਖਾਂ ਰੁਪਏ ਦਾ ਦਾਜ ਵਾਪਸ ਕਰਕੇ ਇੱਕ ਮਿਸਾਲ ਕਾਇਮ ਕੀਤੀ ਹੈ। Panchkula ਦੇ ਮੋਰਨੀ 'ਚ ਵਿਆਹ ਦੌਰਾਨ ਲਾੜੇ ਸੀਮੰਤ ਨੇ ਕੁੜੀ ਦੇ ਪਰਿਵਾਰ ਵੱਲੋਂ ਸ਼ਗਨ ਵਜੋਂ ਮਿਲੇ 21 ਲੱਖ ਰੁਪਏ ਵਾਪਸ ਕਰ ਦਿੱਤੇ ਨੇ। ਸਿਰਫ ਪਰਿਵਾਰ ਤੋਂ ਸ਼ਗਨ ਵਜੋਂ 101 ਰੁਪਏ ਲੈ ਕੇ ਕੁੜੀ ਨਾਲ ਵਿਆਹ ਕੀਤਾ।
सबसे पहली प्रथा थी ये दहेज की, इसको मिटाना चाहते हैं। मेरा लड़का है न्यूजीलैंड में, पीआर है। हमने बिना दहेज के शादी का पहले ही प्रॉमिस किया था और वही हमने प्रथा निभाई। हम सभी भाईचारे को ये चाहते हैं भी हर गरीब घर की हो लड़की, अमीर की हो, किसी की भी हो, लेकिन किसी के पास से अपना खाना पीना बढ़िया अपना करवाओ, संपर्क करो, अपने समाज को सुधारो और दहेज प्रथा को इसको छोड़ो। ये नाश का विनाश का सब कुछ कारण है।
ਦੱਸ ਦਈਏ ਕਿ ਸੀਮੰਤ ਨਿਊਜ਼ੀਲੈਂਡ ਦਾ ਰਹਿਣ ਵਾਲਾ ਹੈ ਤੇ Panchkula ਦਾ ਨਿਵਾਸੀ ਹੈ। ਉਸ ਦਾ ਵਿਆਹ 2 ਮਾਰਚ ਨੂੰ ਹੋਇਆ ਹੈ ਤੇ ਮੋਰਨੀ ਦੇ ਇੱਕ ਹੋਟਲ ਦੀਆਂ ਇਹ ਤਸਵੀਰਾਂ ਨੇ। ਪਰ ਇਸ ਖਾਸ ਇਸ ਵੀਡੀਓ ਨੂੰ ਇਹ ਬਣਾਉਂਦਾ ਹੈ ਕਿ ਜਦ ਲੱਖਾਂ ਰੁਪਏ ਵਾਪਸ ਕਰ ਦਿੱਤੇ ਗਏ, ਸਿਰਫ 101 ਰੁਪਏ ਲੈ ਕੇ ਕੁੜੀ ਦੇ ਨਾਲ ਵਿਆਹ ਕੀਤਾ ਹੈ ਤੇ ਹੁਣ ਇਹ ਵੀਡੀਓ ਜਿਹੜਾ ਆ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ। ਤੁਹਾਨੂੰ ਇਹ ਵੀਡੀਓ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ।